ਇਹ ਤੁਸੀਂ ਇੰਨੇ ਨਿਕੰਮੇ ਹੋ ਕਿ ਦੂਜੀ ਪਾਰਟੀ ਆ ਕੇ ਪੰਜਾਬ 'ਚ ਗੈਂਗਸਟਰਵਾਦ ਲੈ ਆਵੇ ਤੇ ਤੁਸੀਂ ਕਾਹਦੀ ਫਿਰ ਕੁਰਸੀ ਤੇ ਬੈਠੇ ਹੋ? ਛੱਡੋ ਕੁਰਸੀ, ਮਗਰੋਂ ਲਵੋ। ਰੋਜ਼ ਪੰਜਾਬੀਆਂ ਦੇ ਕਤਲ ਕਰਾਉਂਦੇ ਹੋ, ਕੰਮ ਤੁਹਾਡੇ ਕੋਲ ਹੁੰਦਾ ਨਹੀਂ, ਦੋਸ਼ ਦੂਜਿਆਂ ਤੇ ਦਿਓਗੇ।
ਇਹਨਾਂ ਦੇ ਹਾਲਾਤ ਦੇਖੋ, ਇੰਨਾ ਮੂਰਖ ਸੀਐਮ ਹੈ ਕੈਸਾ, ਜਿਹੜੇ ਬੰਦੇ ਨੇ ਆਰਡਰ ਮੇਨਟੇਨ ਕਰਨੇ ਹੁੰਦੇ ਆ, ਉਹਦੇ ਐਮਐਲਏ ਸਾਹਿਬ ਆਪ ਧਰਨੇ ਲਾ ਰਹੇ ਆ।
ਭਾਜਪਾ ਦਫ਼ਤਰ ਤੋਂ ਸੌ ਫੁੱਟ ਕਿਹਾ ਸੀ, ਡੇਢ ਸੌ ਫੁੱਟ ਦੂਰ ਹੋਊਗਾ। ਘੇਰਨ ਦਾ ਸਵਾਲ ਨਹੀਂ, ਪ੍ਰਦਰਸ਼ਨ ਕਰ ਰਹੇ ਆ। ਉਹਨਾਂ ਨੇ ਵੀ ਆਪਦੇ ਬੰਦੇ, ਆਪਦੇ ਵਲੰਟੀਅਰ ਖੜੇ ਨੇ, ਖੜੇ ਰਹਿਣ, ਸਾਡੇ ਭਰਾ ਨੇ ਉਹ ਵੀ। ਸਾਡਾ ਕਿਸੇ ਨਾਲ ਕੋਈ ਜਾਤੀ ਤੌਰ ਤੇ ਕੋਈ ਰੌਲਾ ਨਹੀਂ।
ਇਹ ਆਮ ਆਦਮੀ ਪਾਰਟੀ ਦੇ ਡੀਐਨਏ 'ਚ ਅਸੀਂ ਦਿੱਲੀ ਵੀ ਦੇਖਿਆ, ਸਾਰੀ ਥਾਂ ਤੇ ਦੇਖ ਰਹੇ ਹਾਂ। ਇਹਨਾਂ ਦਾ ਇੱਕੋ ਕੰਮ ਹੈ, ਆਪ ਕਰਨਾ ਕੁਛ ਨਹੀਂ। ਇਹਨਾਂ ਦੇ ਸਾਰੇ ਮਾਡਲ ਫੇਲ ਨੇ ਔਰ ਜਦੋਂ ਘਿਰ ਜਾਂਦੇ ਨੇ ਤੇ ਦੂਸਰੀ ਪਾਰਟੀ ਦੇ ਦੋਸ਼ ਲਗਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ।
ਬੋਲਣ ਦੀ ਹਾਊਸ 'ਚ ਇਹਨਾਂ ਨੂੰ ਅਕਲ ਨਹੀਂ। ਸੀਐਮ ਨੇ ਕਿੱਦਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੋਲਣਾ ਹੈ, ਕਿੱਦਾਂ ਗ੍ਰਹਿ ਮੰਤਰੀ ਨੂੰ ਬੋਲਣਾ ਹੈ, ਉਸ ਬੋਲਣ ਦੀ ਤਾਂ ਤਹਿਜੀਬ ਭੁੱਲ ਗਏ।
ਅੱਜ ਤੱਕ ਕਦੀ ਸੁਣਿਆ ਕਿ ਇਹ ਕੈਟਾਗਰੀ ਦਾ ਗੈਂਗਸਟਰ ਹੋਵੇ, ਉਹਦੀ ਲਾਈਵ ਇੰਟਰਵਿਊ ਥਾਣੇ 'ਚੋਂ ਟੈਲੀਕਾਸਟ ਹੋਵੇ? ਇਹ ਇਹਨਾਂ ਇਹਦੇ ਰਾਜ 'ਚ ਹੀ ਹੋਇਆ ਨਾ। ਬਿਸ਼ਨੋਈ ਦੀ ਲਾਈਵ ਇੰਟਰਵਿਊ ਜਿਹੜੀ ਹੈਗੀ ਆ ਸੀਆਈਏ ਸਟਾਫ ਮੋਹਾਲੀ ਦੇ ਵਿੱਚੋਂ ਦੀ ਲਾਈਵ ਨੈਸ਼ਨਲ ਚੈਨਲ ਤੇ ਹੋਈ।
ਕੋਈ ਵੀ ਇਹ ਬੰਦਾ ਸਾਬਤ ਕਰ ਦੇ ਵੀ ਉਹ ਇੰਟਰਵਿਊ ਜੇਲ੍ਹ ਦੀ ਹੈ। ਉਹ ਕਿਸੇ ਤਰੀਕ ਤੇ ਆਏ ਸੀ, ਕਿਸੇ ਨੇ ਮੋਬਾਈਲ ਫੜਤਾ, ਉਹ ਇੰਟਰਵਿਊ ਕਰੀ ਹੈ, ਬਿਲਕੁਲ ਕਿਸੇ ਜੇਲ੍ਹ ਦੀ ਇੰਟਰਵਿਊ ਨਹੀਂ।
Ludhiana ਦੇ ਵਿੱਚ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਆਮਨੋ ਸਾਹਮਣੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Ludhiana ਤੋਂ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇਹ ਆਮਨੋ ਸਾਹਮਣੇ ਨੇ। ਦੇਖ ਸਕਦੇ ਹੋ ਸਾਰੇ ਇੱਥੇ ਨੁਮਾਇੰਦਾ, ਐਮਐਲਏ ਅਤੇ ਐਮਐਲਏ ਅਤੇ ਜਿਹੜੇ ਨੁਮਾਇੰਦਾ ਨੇ, ਵਰਕਰ ਪਾਰਟੀ ਦੇ ਸਪੋਰਟਰ ਨੇ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਕੁਲਵੰਤ ਸਿੰਘ ਸਿੱਧੂ ਜੀ ਨਾਲ ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਸਿੱਧੂ ਸਾਹਿਬ ਨਾਲ ਗੱਲਬਾਤ ਕੁਲਵੰਤ ਸਿੱਧੂ ਨਾਲ, ਕਿਉਂਕਿ ਸਵੇਰੇ ਭਾਰਤੀ ਜਨਤਾ ਪਾਰਟੀ ਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਪੁਤਲਾ ਵੀ ਜਿਹੜਾ ਫੂਕਿਆ ਸੀਗਾ, ਤੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ।
ਪਹਿਲਾਂ ਇਹਨਾਂ ਦੀ ਸੁਣ ਲਓ। ਦੇਖੋ, ਪਾਰਟੀ ਹਾਈ ਕਮਾਂਡ ਦੇ ਦਿਸ਼ਾ ਨਿਰਦੇਸ਼ਾਂ ਤੇ ਸਮੁੱਚੇ ਪੰਜਾਬ ਦੇ ਜਿਹੜੇ ਵਲੰਟੀਅਰ ਸਾਹਿਬਾਨਾਂ ਨੂੰ, ਅਹੁਦੇਦਾਰਾਂ ਸਾਹਿਬਾਨਾਂ ਨੂੰ ਇਹ ਹਦਾਇਤ ਹੋਈ ਸੀ ਕਿ ਛੇ ਜ਼ਿਲ੍ਹਿਆਂ ਵਿੱਚ ਬੀਜੇਪੀ ਦੇ ਜਿੱਥੇ ਹੈੱਡਕੁਆਟਰ ਨੇ ਉਹਨਾਂ ਦੇ ਬਾਹਰ ਸ਼ਾਂਤਮਈ, ਮੈਂ ਗੱਲ ਫੇਰ ਬਾਰ-ਬਾਰ ਕਿਉਂ ਦੁਹਰਾ ਰਿਹਾ, ਸ਼ਾਂਤਮਈ ਪ੍ਰਦਰਸ਼ਨ ਕਰਨ ਦੀ ਹਦਾਇਤ ਸੀ।
ਕਿਸੇ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ। ਤੇ ਮੈਂ ਜਦੋਂ ਨਾਲ ਸਾਡੇ ਵਲੰਟੀਅਰ ਸਾਹਿਬਾਨ ਜਿੰਨੇ ਅਹੁਦੇਦਾਰ ਪਹੁੰਚੇ ਨੇ, ਉਹਨਾਂ ਨੂੰ ਕਿਹਾ ਵੀ ਸੌ ਫੁੱਟ ਦੂਰੀ ਤੇ ਆਪਾਂ ਬੀਜੇਪੀ ਦੇ ਗੇਟ ਤੋਂ ਖੜਨਾ, ਕਿਉਂਕਿ ਆਮ ਆਦਮੀ ਪਾਰਟੀ ਡਿਸਪਲਿਨ ਪਾਰਟੀ ਹੈ, ਕਿਸੇ ਨੂੰ ਵੀ ਕਾਨੂੰਨ ਨੂੰ ਜਿਹੜਾ ਹੱਥ 'ਚ ਲੈਣ ਦਾ ਕੋਈ ਅਧਿਕਾਰ ਨਹੀਂ ਤੇ ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਸਾਡੇ ਤੇ ਦਾਗ ਲੱਗੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਆਏ ਸੀ ਤੇ ਉਹ ਹੱਲਾ ਗੁੱਲਾ ਕਰ ਗਏ ਜਾਂ ਕੋਈ ਕਾਨੂੰਨ ਨੂੰ ਹੱਥ 'ਚ ਲੈ ਕੇ ਗਏ ਨੇ।
ਕੀ ਲੱਗਦਾ ਜੀ, ਪਹਿਲਾਂ ਭਾਜਪਾ ਨੇ ਪ੍ਰਦਰਸ਼ਨ ਕੀਤਾ, ਪੁਤਲਾ ਸਾੜਿਆ ਤੇ ਹੁਣ ਆਮ ਆਦਮੀ ਪਾਰਟੀ?
ਬਿਲਕੁਲ, ਭਾਰਤ ਇੱਕ ਸੁਤੰਤਰ ਦੇਸ਼ ਹੈ ਜਿਹਦੇ ਵਿੱਚ ਹਰੇਕ ਨਾਗਰਿਕ ਨੂੰ ਆਪਣੀ ਗੱਲ ਕਰਨ ਦਾ, ਗੱਲ ਰੱਖਣ ਦਾ ਹੱਕ ਹੈ, ਜਦ ਕਿ ਉਹ ਗੱਲ ਸ਼ਾਂਤਮਈ ਪ੍ਰਦਰਸ਼ਨ ਹੋਵੇ। ਧਰਨਾ ਲਾਉਣਾ, ਟ੍ਰੈਫਿਕ ਜਾਮ ਕਰਨੀ, ਉਹ ਇੱਕ ਕਾਨੂੰਨ ਦੀ ਉਲੰਘਣਾ ਹੈ। ਤਾਂ ਨਾਅਰੇਬਾਜ਼ੀ ਕਰਨੀ ਜਾਂ ਕਿਸੇ ਚੀਜ਼ ਦਾ ਵਿਰੋਧ ਜਤਾਉਣਾ, ਇਹ ਹਰੇਕ ਨਾਗਰਿਕ ਦਾ ਹੱਕ ਹੈ। ਤੇ ਅਸੀਂ ਪੰਜਾਬ ਦੇ ਦਰਦਮੰਦ ਹੋਣ ਦੇ ਨਾਤੇ, ਇੱਕ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਅਸੀਂ ਆਪਣਾ ਹੱਕ ਅਦਾ ਕਰਨਾ ਹੈ, ਕਿਉਂਕਿ ਜਿੱਥੇ ਪੰਜਾਬ ਦੀ ਏਕਤਾ, ਅਖੰਡਤਾ ਤੇ ਸ਼ਾਂਤੀ ਨੂੰ ਖਤਰਾ ਹੋਊਗਾ ਤੇ ਅਸੀਂ ਛਾਤੀਆਂ ਡਾਹ ਕੇ ਪੰਜਾਬ ਦੇ ਮੂਹਰੇ ਖੜਾਂਗੇ।
ਐਮਐਲਏ ਸਾਹਿਬ, ਕੀ ਵਜ੍ਹਾ ਬਣ ਗਈ ਭਾਜਪਾ ਦਫ਼ਤਰ ਘੇਰਨਾ ਪੈ ਗਿਆ?
ਇਨਕਲਾਬ। ਘੇਰਿਆ ਨਹੀਂ ਬਾਈ ਜੀ, ਭਾਜਪਾ ਦਫ਼ਤਰ ਇੱਥੋਂ ਸੌ ਫੁੱਟ ਕਿਹਾ ਸੀ, ਡੇਢ ਸੌ ਫੁੱਟ ਦੂਰ ਹੋਊਗਾ। ਘੇਰਨ ਦਾ ਸਵਾਲ ਨਹੀਂ, ਪ੍ਰਦਰਸ਼ਨ ਕਰ ਰਹੇ ਹਾਂ। ਉਹਨਾਂ ਨੇ ਵੀ ਆਪਦੇ ਬੰਦੇ, ਆਪਦੇ ਵਲੰਟੀਅਰ ਖੜੇ ਨੇ, ਖੜੇ ਰਹਿਣ, ਸਾਡੇ ਭਰਾ ਨੇ ਉਹ ਵੀ, ਸਾਡਾ ਕਿਸੇ ਨਾਲ ਕੋਈ ਜਾਤੀ ਤੌਰ ਤੇ ਕੋਈ ਰੌਲਾ ਨਹੀਂ, ਪਰ ਜਿਹੜੀ ਵਿਚਾਰਧਾਰਾ ਉਹਦੇ ਵਿੱਚ ਜ਼ਰੂਰ ਫਰਕ ਹੈ। ਜਿੱਥੇ ਸਾਨੂੰ ਲੱਗੂਗਾ ਵੀ ਸਾਡੇ ਪੰਜਾਬ ਨੂੰ ਖਤਰਾ ਹੈ ਤਾਂ ਉਹਦੇ ਵਿੱਚ ਪੰਜਾਬੀ, ਮੈਂ ਸਮਝਦਾ ਵੀ ਨਾ ਡਰਨੋਂ ਤੇ ਨਾ ਮਰਨੋਂ, ਪੰਜਾਬੀ ਨਹੀਂ ਕਦੇ ਡਰਦਾ।
ਅੱਛਾ, ਗੈਂਗਸਟਰਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ
ਬਿਲਕੁਲ ਕੀਤਾ ਜਾ ਰਿਹਾ ਜੀ। ਲਾਰੈਂਸ ਬਿਸ਼ਨੋਈ ਇਹਨਾਂ ਨੇ ਉੱਥੇ ਉਹਨਾਂ ਨੇ ਉੱਥੇ ਰੱਖਿਆ ਹੋਇਆ। ਜੇ ਉਹਦੀ ਪੰਜਾਬ ਦੇ ਵਿੱਚ ਲੋੜ ਹੈ ਤਾਂ ਇੱਥੇ ਇੱਕ ਤੁਹਾਡੇ ਪੱਤਰਕਾਰ ਭਾਈਚਾਰੇ ਸਵਾਲ ਕਰ ਰਹੇ ਸੀ ਕਿ ਬਿੱਟੂ ਜੀ ਕਹਿ ਰਹੇ ਨੇ ਵੀ ਜੇ ਇਹਨਾਂ ਨੂੰ ਚਾਹੀਦਾ ਤਾਂ ਮੰਗਣ। ਬਿੱਟੂ ਜੀ, ਤੁਸੀਂ ਵੀ ਪੰਜਾਬ ਦੇ ਪੁੱਤੋਂ, ਸਰਦਾਰ ਬੇਅੰਤ ਸਿੰਘ ਜੀ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਸੀ, ਤੁਹਾਡੇ ਤਾਂ ਬਹੁਤ ਜ਼ਿਆਦਾ ਇਹ ਦਰਦ ਹੈ, ਕਿਉਂਕਿ ਤੁਹਾਡੇ ਦਾਦਾ ਜੀ ਨੇ ਦੇਸ਼ ਦੀ ਖਾਤਰ, ਉਹਨਾਂ ਨੂੰ ਸਲੂਟ ਵੀ ਕਰਦਾ ਕੋਈ, ਕਿਉਂਕਿ ਸਾਡਾ ਫਰਜ਼ ਹੈ, ਉਹਨਾਂ ਨੇ ਦੇਸ਼ ਦੀ ਏਕਤਾ ਦੀ, ਅਖੰਡਤਾ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਹੈ। ਤੁਹਾਨੂੰ ਵੀ ਪਤਾ ਵੀ ਉਦੋਂ ਕਿੰਨਾ ਖਤਰਾ, ਤੁਸੀਂ ਵੀ ਜਾ ਕੇ ਮੋਦੀ ਜੀ ਨਾਲ ਗੱਲ ਕਰੋ ਵੀ ਉਹਨੂੰ ਪੰਜਾਬ ਦੇ ਹਵਾਲੇ ਕਰੋ।
ਅੱਛਾ, ਭਾਜਪਾ ਇਹ ਇਲਜ਼ਾਮ ਲਗਾ ਰਹੀ ਹੈ ਕਿ ਲਾਰੈਂਸ ਬਿਸ਼ਨੋਈ ਇੰਟਰਵਿਊ ਦਾ ਜ਼ਿਕਰ ਕਰ ਰਹੇ ਹੋ।
ਦੇਖੋ, ਮੈਂ ਫੇਰ ਕਲੀਅਰ ਕਰਦਾ, ਸਾਰਾ ਸਾਰੇ ਲੁਧਿਆਣੇ ਦਾ, ਪੰਜਾਬ ਦਾ ਮੇਨ ਮੀਡੀਆ ਖੜਾ, ਕੋਈ ਵੀ ਇਹ ਬੰਦਾ ਸਾਬਤ ਕਰਦੇ ਵੀ ਉਹ ਇੰਟਰਵਿਊ ਜੇਲ੍ਹ ਦੀ ਹੈ। ਉਹ ਕਿਸੇ ਤਰੀਕ ਤੇ ਆਏ ਸੀ, ਕਿਸੇ ਨੇ ਮੋਬਾਈਲ ਫੜਤਾ, ਉਹ ਇੰਟਰਵਿਊ ਕਰੀ ਹੈ, ਬਿਲਕੁਲ ਕਿਸੇ ਜੇਲ੍ਹ ਦੀ ਇੰਟਰਵਿਊ ਨਹੀਂ। ਅਗਰ ਇਹ ਸਾਬਤ ਕਰ ਦੇਣ ਤਾਂ ਜਿੱਡੀ ਵੱਡੀ ਮਰਜ਼ੀ ਕਾਰਵਾਈ, ਕਿਉਂਕਿ ਭਾਰਤ ਦੇ ਵਿੱਚ ਬੀਜੇਪੀ ਸਰਕਾਰ ਦਾ ਰਾਜ ਹੈ ਨਾ, ਉਹਨਾਂ ਕੋਲੇ ਹੱਕ ਹੈ ਜਿਹਦੇ ਤੇ ਮਰਜ਼ੀ ਕਾਰਵਾਈ ਕਰ ਦੇਣ, ਤਾਂ ਉਹ ਇਨਕੁਆਇਰੀ ਕਰਨ। ਅਗਰ ਕਿਸੇ ਨੇ ਗਲਤੀ ਕਰੀ ਹੈ, ਪਹਿਲੀ ਗੱਲ ਕਰੀ ਨਹੀਂ, ਜੇ ਕੀਤੀ ਹੈ ਤਾਂ ਸਖਤ ਕਾਰਵਾਈ ਕਰ ਦਿਓ।
ਬਿਲਕੁਲ, ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਲਬਾਤ ਸੁਣੀ ਤੁਸੀਂ ਆ ਕੁਲਵੰਤ ਸਿੰਘ ਸਿੱਧੂ ਦੀ। ਜਿਵੇਂ ਕਿ ਤੁਹਾਨੂੰ ਦੱਸਿਆ ਜਾਏ, ਤੁਹਾਨੂੰ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਸਵੇਰੇ ਤਾਂ ਸਵੇਰੇ ਸਵੇਰੇ ਬਾਰਾਂ ਵਜੇ ਬਾਰਾਂ ਵਜੇ ਇੱਥੇ ਅ, ਪੁਤਲਾ ਫੂਕਿਆ ਗਿਆ ਸੀ ਇਸੀ ਜਗ੍ਹਾ ਤੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਥੇ ਹੀ ਇਸ ਜਗ੍ਹਾ ਤੇ ਪੁਤਲਾ ਫੂਕਿਆ ਗਿਆ ਸੀਗਾ ਤੇ ਤਮਾਮ ਤਸਵੀਰਾਂ ਤੁਹਾਨੂੰ ਸਾਹਮਣੇ ਵੀ ਦਿਖਾ ਰਹੇ ਹਾਂ, ਜਿੱਥੇ ਕਿ ਭਾਜਪਾ ਦੇ ਅ, ਲੀਡਰ ਅਤੇ ਅ, ਪ੍ਰਧਾਨ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਵੇਰੇ ਪੁਤਲਾ ਫੂਕਿਆ ਗਿਆ ਸੀ, ਨੀਟੂ ਇੱਥੇ ਵੀ ਪਹੁੰਚੇ ਹੋਏ ਨੇ, ਕੌਂਸਲਰ ਜਿਹੜੇ ਹੈਗੇ ਨੇ ਤੇ ਹੋਰ ਵੀ ਤਮਾਮ ਜਿਹੜੇ ਕੀ ਹੈ ਲੀਡਰ ਇੱਥੇ ਸਾਹਿਬਾਨ ਪਹੁੰਚੇ ਹੋਏ ਨੇ। ਅਨਿਲ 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 ਸਰੀਨ ਜੀ ਪਹੁੰਚੇ ਹੋਏ ਨੇ। ਅ, ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਸਾਹਿਬ ਨੂੰ ਕੀ ਕੀ ਕਹਿਣਾ, ਕੀ ਹੋਵੇਗਾ, ਕੀ ਕਾਰਨ ਹੈ ਸਾਰਾ ਦੇਖ ਸਕਦੇ ਹੋ ਕਿ ਆ ਟਕਰਾਵ ਜਿਹੜਾ ਕੀ ਆ ਲੱਗ ਰਿਹਾ ਇੱਕ ਦੂਜੇ ਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਦੇਖ ਸਕਦੇ ਹੋ ਸਿਕਿਉਰਟੀਆਂ ਸਿਕਿਉਰਿਟੀ ਦਾ ਪੂਰਾ ਪੁਖਤਾ ਪ੍ਰਬੰਧ ਕੀਤਾ ਹੋਇਆ ਹੈ ਤੇ ਉਹਨਾਂ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੌ ਮੀਟਰ ਦੀ ਦੂਰੀ ਤੇ ਹੀ ਅਸੀਂ ਸ਼ਾਂਤੀਮਈ ਦੇ ਨਾਲ ਪ੍ਰੋਟੈਸਟ ਜਿਹੜਾ ਕਿ ਆਪਣਾ ਕਰਾਂਗੇ। ਹੁਣ ਤੁਹਾਨੂੰ ਗੱਲਬਾਤ ਵੀ ਸੁਣਾ ਗੱਲਬਾਤ ਵੀ ਕਰਾਂਗੇ ਸਰੀ ਅਨਿਲ ਸਰੀਨ ਜੀ ਨਾਲ। ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਅ, ਭਾਜਪਾ ਸਰਕਾਰ ਜਿਹੜੀ ਕੀ ਆ ਪੰਜਾਬ ਦੇ ਵਿੱਚ ਗੈਂਗਸਟਰ ਅ, ਵਿਵਾਦ ਫੈਲਾ ਰਹੀ ਹੈ ਤੇ ਅ, ਅਨਿਲ ਸਰੀਨ ਜੀ ਨਾਲ ਵੀ ਗੱਲਬਾਤ ਕਰਾਂਗੇ। ਅ, ਸਰੀਨ ਸਾਹਿਬ, ਅ, ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਦਾ ਆਰੋਪ ਹੈ ਕਿ ਭਾਜਪਾ ਸਰਕਾਰ, ਬੀਜੇਪੀ ਸਰਕਾਰ ਗੈਂਗਸਟਰ ਲਿਆ ਰਹੀ ਹੈ, ਗੈਂਗਸਟਰ ਵਿਵਾਦ ਫੈਲਾ ਰਹੀ ਹੈ, ਕੀ ਇਹ ਸੱਚ ਹੈ?
ਸਰਕਾਰ ਕਿਹਦੀ ਹੈ ਪੰਜਾਬ 'ਚ? ਕਿਹਦੀ ਹੈ ਸਰਕਾਰ? ਤੇ ਜੇ ਤੁਸੀਂ ਇੰਨੇ ਨਿਕੰਮੇ ਹੋ ਕਿ ਦੂਜੀ ਪਾਰਟੀ ਆ ਕੇ ਪੰਜਾਬ 'ਚ ਗੈਂਗਸਟਰਵਾਦ ਲੈ ਆਵੇ, ਤੇ ਤੁਸੀਂ ਕਾਹਦੀ ਫਿਰ ਕੁਰਸੀ ਤੇ ਬੈਠੇ ਹੋ? ਛੱਡੋ ਕੁਰਸੀ, ਮਗਰੋਂ ਲਵੋ। ਰੋਜ਼ ਪੰਜਾਬੀਆਂ ਦੇ ਕਤਲ ਕਰਾਉਂਦੇ ਹੋ, ਕੰਮ ਤੁਹਾਡੇ ਕੋਲ ਹੁੰਦਾ ਨਹੀਂ, ਦੋਸ਼ ਦੂਜਿਆਂ ਤੇ ਦਿਓਗੇ। ਇਹ ਆਮ ਆਦਮੀ ਪਾਰਟੀ ਦੇ ਡੀਐਨਏ 'ਚ ਅਸੀਂ ਦਿੱਲੀ ਵੀ ਦੇਖਿਆ, ਸਾਰੀ ਥਾਂ ਤੇ ਦੇਖ ਰਹੇ ਹਾਂ। ਇਹਨਾਂ ਦਾ ਇੱਕੋ ਕੰਮ ਹੈ, ਆਪ ਕਰਨਾ ਕੁਛ ਨਹੀਂ। ਇਹਨਾਂ ਦੇ ਸਾਰੇ ਮਾਡਲ ਫੇਲ ਨੇ ਔਰ ਜਦੋਂ ਘਿਰ ਜਾਂਦੇ ਨੇ ਤੇ ਦੂਸਰੀ ਪਾਰਟੀਆਂ ਦੇ ਦੋਸ਼ ਲਗਾ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਪੰਜਾਬ ਦੀ ਜਨਤਾ ਭੱਜਣ ਨਹੀਂ ਦੇਗੀ ਇਹਨਾਂ ਨੂੰ।
ਅੱਛਾ
ਪੰਜਾਬ ਦੀ ਜਨਤਾ ਇੱਕ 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 ਬੰਦੇ ਦਾ ਹਿਸਾਬ ਲੇਗੀ ਇਹਨਾਂ ਕੋਲੋਂ।
ਅੱਛਾ, ਮਨਿੰਦਰ ਸਿੰਘ ਸਿਰਸਾ ਦੇ ਉੱਤੇ ਵੀ ਜਿਹੜੇ ਕਿ ਅਮਨ ਅਰੋੜਾ ਨੇ ਆਰੋਪ ਲਾਏ ਸੀਗੇ ਕਿ ਗੈਂਗਸਟਰ ਵਿਵਾਦ ਫੈਲਾ ਰਹੇ ਨੇ ਜਾਂ ਗੈਂਗਸਟਰ ਭੇਜੇ ਗਏ ਨੇ, ਅਬੋਹਰ ਦੇ ਵਿੱਚ ਜਿਹੜਾ ਵਪਾਰੀ ਦਾ ਕਤਲ ਹੋਇਆ ਉਹਦੀ ਕਹਿੰਦੇ ਭਾਜਪਾ ਨੇ ਗੈਂਗਸਟਰ ਭੇਜੇ ਨੇ।
ਮੈਂ ਤੇ ਪੁੱਛਦਾ ਪਿਆ ਨਾ, ਜੇ ਬਾਹਰੋਂ ਦੂਜੇ ਲੋਕ ਆ ਕੇ ਇੱਥੇ ਗੈਂਗਸਟਰ ਭੇਜ ਸਕਦੇ ਨੇ, ਤੁਸੀਂ ਕੀ ਕਰਦੇ ਪਏ ਹੋ? ਕਿਹਨੇ ਰੋਕਿਆ ਤੁਹਾਨੂੰ ਗੈਂਗਸਟਰ ਦੇ ਖਿਲਾਫ ਐਕਸ਼ਨ ਕਰਨ ਤੋਂ? ਗੁੜ ਗੁੜ ਗੁੱਟਰਗੂ ਗੁੱਟਰਗੂ ਗੈਂਗਸਟਰ ਨਾਲ ਤੁਸੀਂ ਕਰੋ। ਅੱਜ ਤੱਕ ਕਦੀ ਸੁਣਿਆ ਕਿ ਇਹ ਕੈਟਾਗਰੀ ਦਾ ਗੈਂਗਸਟਰ ਹੋਵੇ, ਉਹਦੀ ਲਾਈਵ ਇੰਟਰਵਿਊ ਥਾਣੇ ਚੋਂ ਟੈਲੀਕਾਸਟ ਹੋਵੇ? ਇਹ ਇਹਨਾਂ ਇਹਦੇ ਰਾਜ ਹੀ ਹੋਇਆ ਨਾ। ਬਿਸ਼ਨੋਈ ਦੀ ਲਾਈਵ ਇੰਟਰਵਿਊ ਜਿਹੜੀ ਹੈਗੀ ਆ ਸੀਆਈਏ ਸਟਾਫ ਮੋਹਾਲੀ ਦੇ ਵਿੱਚੋਂ ਦੀ ਲਾਈਵ ਨੈਸ਼ਨਲ ਚੈਨਲ ਤੇ ਹੋਈ, ਤੇ ਫਿਰ ਗੁੱਟਰਗੂ ਕਿਹਦੀ ਹੈ?
ਪਰ ਪਰ ਉਹਨਾਂ ਦੇ ਵੱਲੋਂ ਕਿਹਾ ਕੋਈ ਤਰੀਕ ਤੇ ਆਏ ਸੀਗੇ, ਉੱਥੇ ਕਿਸੇ ਫੋਨ ਤੋਂ ਵੀਡੀਓ ਬਣਾਈ ਸੀਗੀ।
ਤੁਸੀਂ ਵੀ ਨਿਆਣੇ ਵਾਲੀ ਗੱਲ ਕਰਦੇ ਹੋ, ਤੁਸੀਂ ਤਾਂ ਪੱਤਰਕਾਰ ਹੋ।
ਇਹ ਅਸੀਂ ਨਹੀਂ ਕਹਿ ਰਹੇ, ਉਹ ਕਹਿ ਰਹੇ।
ਨਹੀਂ ਨਹੀਂ, ਤੁਸੀਂ ਤਾਂ ਪੱਤਰਕਾਰ ਹੋ, ਤੁਸੀਂ ਇਹ ਪ੍ਰਸ਼ਨ ਕਰਨ ਵਾਲੇ ਸੋਚ ਲਓ ਕਿ is it possible ਕਿ ਟੈਲੀਫੋਨ ਤੇ ਇੰਟਰਵਿਊ ਹੋ ਜਾਏ?
ਅਸੀਂ ਪੁੱਛਿਆ ਪ੍ਰਸ਼ਨ ਉਹਨਾਂ ਨੂੰ, ਉੱਤਰ ਉਹਨਾਂ ਦੇ।
ਨਹੀਂ ਨਹੀਂ, ਤੇ ਉੱਤਰ ਉਹਨਾਂ ਨੇ ਠੀਕ ਦਿੱਤਾ, ਉਹਨਾਂ ਨੂੰ ਪੁੱਛੋ ਨਾ, ਨਲਾਇਕੀ ਉਹਨਾਂ ਦੀ ਹੈ। ਤਾਂ ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਉਹ ਕਿਸ ਲੈਵਲ ਦਾ ਉਹਨਾਂ ਦਾ ਆਈਕਿਊ ਹੈਗਾ। ਇੱਥੋਂ ਹੀ ਅੰਦਾਜ਼ਾ ਲਾ ਲਓ ਨਾ ਕਿ ਉਹਨਾਂ ਦਾ ਲੈਵਲ ਕੀ ਹੈ ਇਹਨਾਂ ਲੋਕਾਂ ਦਾ। ਇਹ ਤੇ ਪੰਜਾਬ ਦੀ ਬਦਕਿਸਮਤੀ ਹੈ, ਅੱਜ ਹਰ ਪੰਜਾਬੀ ਮੱਥੇ ਤੇ ਹੱਥ ਮਾਰ ਕੇ ਪਿੱਟਦਾ ਪਿਆ ਕਿ ਕਿਹੜਾ ਵੇਲਾ ਆਇਆ ਸੀ, ਗਲਤੀ ਕਰ ਲਈ ਅਸੀਂ ਬਾਨਵੇਂ ਵਿਧਾਇਕ ਦੇ ਕੇ ਇਹਨਾਂ ਨੂੰ। ਅੱਜ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ, ਰੋਜ਼ ਕਤਲ ਹੋ ਰਹੇ ਨੇ, ਇਸ ਤਰ੍ਹਾਂ ਨਹੀਂ ਚੱਲੇਗਾ।
ਕਹਿੰਦੇ ਪੱਛਮੀ ਹਲਕੇ ਦਾ ਵਿਧਾਇਕ ਬਣਾਤਾ, ਹਜਮ ਨਹੀਂ ਹੋ ਰਿਹਾ।
ਨਹੀਂ, ਕਤਲ ਤੇ ਰੋਜ਼ ਪਿਛਲੇ ਡੇਢ ਸਾਲ ਤੋਂ ਰੋਜ਼ ਇੱਕ ਕਤਲ ਹੋ ਰਿਹਾ ਆ। ਆਮ ਆਦਮੀ ਪਾਰਟੀ ਦਾ ਵਿਧਾਇਕ ਜਿਵੇਂ ਬਣਿਆ, ਉਹ ਸਾਰਿਆਂ ਨੂੰ ਪਤਾ ਹੈ। ਸਾਰੀ ਮਸ਼ੀਨਰੀ ਲਾਉਣ ਦੇ ਬਾਅਦ, ਤੀਹ ਕਰੋੜ ਤੋਂ ਵੱਧ ਰੁਪਈਆ ਲਾਉਣ ਦੇ ਬਾਅਦ ਕਿੰਨੀਆਂ ਵੋਟਾਂ ਮਿਲੀਆਂ? ਪੈਂਤੀ ਹਜ਼ਾਰ। ਤੇ ਫਿਰ ਜਿੱਤਿਆ ਕੌਣ ਹੈ? ਪੰਜਾਬ ਦੀ ਜਨਤਾ ਜਿੱਤੀ ਹੈ ਕਿ ਇਹ ਜਿੱਤੇ ਨੇ? ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਪੱਲੇ ਕੁਝ ਨਹੀਂ ਬਚਿਆ। ਹੁਣ ਤੇ ਸਰਵਾਈਵਲ ਦੀ ਲੜਾਈ ਲੜਦੇ ਪਏ ਨੇ ਕਿ ਕਿਸੇ ਤਰੀਕੇ ਸਤਾਈ ਦੇ ਜ਼ਮਾਨਤਾਂ ਬਚਾ ਲਈਏ, ਲੇਕਿਨ ਪੰਜਾਬ ਦੀ ਜਨਤਾ ਨੇ ਮਨ ਬਣਾ ਲਿਆ, ਹੁਣ ਬਹੁਤ ਹੋ ਗਿਆ ਯਾਰ। ਰੋਜ਼ ਦੇਖੋ ਡਰੱਗਸ ਦੇ ਨਾਲ ਮੌਤਾਂ ਹੋ ਰਹੀਆਂ, ਰੋਜ਼ ਗੈਂਗਸਟਰਸ ਫਿਰੌਤੀ ਦੀ ਕਾਲਾਂ ਕਰ ਰਹੇ ਨੇ, ਰੋਜ਼ ਜਿਹੜਾ ਫਿਰੌਤੀ ਨਹੀਂ ਦਿੰਦਾ ਉਹਦਾ ਕਤਲ ਹੋ ਰਿਹਾ। ਸਾਡੀ ਜਵਾਨੀ ਨੂੰ ਇਹ ਖਤਮ ਕਰ ਰਹੇ ਨੇ, ਵਪਾਰ ਨੂੰ ਇਹ ਖਤਮ ਕਰ ਰਹੇ ਨੇ, ਤੇ ਕਿੰਨਾ ਕੁ ਬਰਦਾਸ਼ਤ ਕਰੇਗੀ ਪੰਜਾਬ ਦੀ ਜਨਤਾ? ਜਵਾਬਦੇਹੀ ਇਹਨਾਂ ਦੀ, ਇੱਕ ਸਰਕਾਰ ਇਹਨਾਂ ਦੀ ਹੈ ਨਾ ਬਈ। ਤੁਸੀਂ ਦੇਖੋ, ਸਰਕਾਰ ਮੇਰੇ ਮੇਰੇ ਘਰ ਦੇ ਵਿੱਚ ਆ ਕੇ, ਤੁਸੀਂ ਕੋਈ ਮੇਰੇ ਗੁਆਂਢੀ ਆ ਕੇ ਮੇਰੇ ਘਰ ਦੇ ਵਿੱਚ ਮੇਰਾ ਸਮਾਨ ਚੋਰੀ ਕਰਕੇ ਲੈ ਗਿਆ, ਤੇ ਤੁਸੀਂ ਕਿਸ ਕੰਮ ਦੇ ਲਈ? ਜਿਹੜਾ ਆਪਣਾ ਬੰਦਾ ਘਰ ਨਹੀਂ ਸੰਭਾਲ ਸਕਦਾ ਤੇ ਦੋਸ਼ੀ ਉਹ ਹੈ ਕਿ ਦੂਜੇ ਨੇ? ਇਸ ਕਰਕੇ ਇਹ ਸਿਰਫ ਫਾਲਸ ਐਲੀਗੇਸ਼ਨਸ ਲਾਉਂਦੇ ਨੇ, ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨੇ, ਦੂਸਰਿਆਂ ਤੇ ਐਲੀਗੇਸ਼ਨ ਲਾ ਕੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜੀ ਪੰਜਾਬ ਦੀ ਜਨਤਾ ਹੁਣ ਨਹੀਂ ਕਰਨ ਦੇਗੀ। ਔਰ ਇਹਨਾਂ ਨੂੰ ਢੁਕਵਾਂ ਜਵਾਬ ਦੇਣ ਵਾਸਤੇ ਪੰਜਾਬ ਦੀ ਜਨਤਾ ਸੜਕਾਂ ਤੇ ਉਤਰੇ ਹੈਗੀ।
ਅੱਛਾ, ਕਿਹਾ ਕਿਹਾ ਜਾ ਰਿਹਾ ਹੈ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੁੰਦੀ ਉੱਥੇ ਹੀ ਜਿਹੜਾ ਕੀ ਹੈ ਮਾਹੌਲ ਖਰਾਬ ਕਰਨ ਨੂੰ ਫਿਰਦੇ ਨੇ।
ਅਸੀਂ ਹੁਣ ਇੱਥੋਂ ਹੀ ਅੰਦਾਜ਼ਾ ਲਾ ਲਓ ਨਾ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਸਰਕਾਰ ਹੁੰਦੀ ਹੈ, ਅਸੀਂ ਕਿੰਨੇ ਕਮਿਟਡ ਹੈਗੇ ਗੈਂਗਸਟਰਵਾਦ ਦੇ ਖਿਲਾਫ, ਕਿੰਨੇ ਅਨਲੌਫੁਲ ਐਕਟੀਵਿਟੀਜ਼ ਦੇ ਖਿਲਾਫ ਅਸੀਂ ਦ੍ਰਿੜ ਨਿਸ਼ਚੈ ਸਾਡਾ। ਜਿੱਥੇ ਸਾਡੀ ਸਰਕਾਰ ਹੈ ਉੱਥੇ ਅਸੀਂ ਪੱਤਾ ਨਹੀਂ ਹਿੱਲਣ ਦਿੰਦੇ। ਯੂਪੀ ਉਹਦਾ ਉਦਾਹਰਣ ਹੈ। ਔਰ ਇੱਕ ਟਾਈਮ ਸੀਗਾ ਯੂਪੀ ਦੇਸ਼ ਦਾ ਸਭ ਤੋਂ ਵੱਡਾ ਗੈਂਗਸਟਰਸ ਦਾ ਅੱਡਾ ਸੀਗਾ, ਅੱਜ ਉੱਥੇ ਅਮਨ ਸ਼ਾਂਤੀ ਹੈ। ਰਾਤ ਦੇ ਦੋ ਵਜੇ ਵੀ ਜੇ ਭੈਣਾਂ ਵੀ ਨਿਕਲ ਜਾਣ ਨਾ, ਤੇ ਕਿਸੇ ਹਿੰਮਤ ਨਹੀਂ ਕੋਈ ਉਂਗਲ ਚੱਕ ਜਾਵੇ। ਇਹ ਹੁੰਦੀ ਸਰਕਾਰ ਚਲਾਣੀ, ਨਾ ਕਿ ਇਹ ਮਸਤ ਹੋ ਕੇ ਤੇ ਅੱਠ ਪੀ ਐਮ ਦੇ ਬਾਅਦ ਜੋ ਹੋਵੇ ਹੋਵੇ। ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਠੀਕ ਹੈ ਕਿ ਨਹੀਂ? ਦਿੱਲੀ ਦੇਖ ਲਿਆ ਨਾ ਆਪਾਂ ਹੁਣ ਐਸ ਵਾਈ ਐਲ ਦੀ ਜਦੋਂ ਮੀਟਿੰਗ ਹੋਈ ਹੈ, ਤੇ ਲੜ ਲੜ ਮੇਰੇ ਮੁੱਖ ਮੰਤਰੀ ਦਾ ਕਿਤੇ ਸੀਗਾ, ਜ਼ਬਾਨ ਕਿਤੇ ਸੀਗੀ, ਸਰੀਰ ਕਿਤੇ ਸੀਗਾ, ਤੇ ਡਾਵਾਂ ਡੋਲ ਡਾਵਾਂ ਡੋਲ ਹੋ ਰਹੇ ਸੀਗੇ। ਔਰ ਆਪਾਂ ਜਰਮਨੀ ਭੁੱਲ ਗਏ।
ਮਨਰਿੰਦਰ ਸਿੰਘ ਸਿਰਸਾ ਦਾ ਬਿਆਨ ਆਉਂਦਾ ਵਾ ਕਿ ਆਹ ਜਿਹੜੇ ਅਮਨ ਅਰੋੜਾ ਨੇ ਜੋ ਵੀ ਇਹ ਆਪਣੇ ਟਿੱਪਣੀ ਦਿੱਤੀ ਹੈ ਮੇਰੇ ਬਰਖਲਾਫ, ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ?
ਦੇਖੋ, ਉਹ ਜਿਹੜੀ ਵੀ ਉਹਨਾਂ ਨੇ ਗਲਤ ਟਿੱਪਣੀ ਕੀਤੀ ਹੈ, ਉਹਦਾ ਢੁਕਵਾਂ ਜਵਾਬ ਉਹਨਾਂ ਨੂੰ ਮਿਲੇਗਾ। ਸਿਰਸਾ ਜੀ ਨੇ ਕਿਹਾ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਝੂਠੇ ਬਿਆਨਾਂ ਦੇ ਉੱਤੇ, ਔਰ ਸਿਰਸਾ ਜੀ ਜੋ ਉਹਦੀ ਬਣਦੀ ਕਾਰਵਾਈ ਹੋਏਗੀ, ਉਹ ਆਪਣੇ ਹਿਸਾਬ ਤੇ ਕਰਨਗੇ।
ਅੱਜ ਬਾਰਾਂ ਵਜੇ ਪੁਤਲਾ ਫੂਕਿਆ ਗਿਆ ਸੀਗਾ, ਕੀ ਲੱਗਦਾ ਹੈ ਉਹਦਾ ਬਦਲਾ ਅੱਜ ਲਿੱਤਾ ਜਾ ਰਿਹਾ?
ਮੈਂ ਤੇ ਕਹਿ ਰਿਹਾ ਜੀ, ਅੱਜ ਪੰਜਾਬ ਦੀ ਜਨਤਾ ਇਹਨਾਂ ਦੇ ਅਗੇਂਸਟ ਹੋ ਗਈ ਹੋਈ ਹੈ, ਇਹ ਮਜਬੂਰ ਹੋ ਗਏ ਨੇ ਹੁਣ ਇਹਨਾਂ ਦੇ। ਹੁਣ ਤੁਸੀਂ ਅੰਦਾਜ਼ਾ ਲਾਓ ਨਾ ਯਾਰ, ਛੇ ਐਮਐਲਏ ਹੋਣ ਇੱਥੋਂ, ਠੀਕ ਹੈ ਨਾ, ਛੇ ਐਮਐਲਏ ਨਾ ਇਹਨਾਂ ਦੇ, ਪੰਜਾਹ ਬੰਦੇ ਨਹੀਂ ਇਕੱਠੇ ਕਰ ਪਾਏ। ਅੱਜ ਸਥਿਤੀ ਕੀ ਹੈ ਆਮ ਆਦਮੀ ਪਾਰਟੀ ਦੀ?
ਕਹਿੰਦੇ ਚਾਰੋਂ ਐਮਐਲਏ ਆਏ ਹੋਏ ਆ,
ਇਹਦਾ ਮਤਲਬ ਚਾਰ ਐਮਐਲਏ ਆ ਕੇ ਵੀ ਪੰਜਾਹ ਬੰਦੇ ਨਾ ਹੋਣ, ਇਹ ਤੇ ਹੋਰ ਡੁੱਬ ਮਰਨ ਦੀ ਗੱਲ ਹੈ ਯਾਰ, ਸ਼ਰਮ ਕਰਨ ਯਾਰ। ਇਹਦਾ ਮਤਲਬ ਇਹ ਹੋਇਆ ਕਿ ਈਵਨ ਆਮ ਆਦਮੀ ਪਾਰਟੀ ਦਾ ਵਰਕਰ ਵੀ ਇਹਨਾਂ ਦਾ ਸਾਥ ਛੱਡ ਗਿਆ।
ਕਹਿੰਦੇ ਦੋ ਹਜ਼ਾਰ ਸਤਾਈ ਚ ਝਾੜੂ ਹੀ ਆਏਗਾ ਦੁਬਾਰਾ, ਇਹਨਾਂ ਨੂੰ ਬੌਖਲਾਹਟ ਹੋ ਗਈ ਹੈ।
ਹਾਂ, ਬਿਲਕੁਲ ਆਏਗਾ, ਝਾੜੂ ਆਏਗਾ, ਝਾੜੂ ਨੂੰ ਸਾਫ਼ ਕਰੇਗਾ, ਆਮ ਆਦਮੀ ਪਾਰਟੀ ਦਾ ਕਚਰਾ ਝਾੜੂ ਹੀ ਕੱਢ ਕੇ ਲੈ ਕੇ ਜਾਏਗਾ।
ਬਿਲਕੁਲ। ਸਰੀਨ ਅਨਿਲ ਸਰੀਨ ਜੀ ਪਹੁੰਚੇ ਨੇ ਮੇਰੇ ਨਾਲ ਇੱਥੇ, ਗੌਰਵ ਜੀ ਸੀ, ਗੌਰਵ ਜੀ ਨੇ। ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਹਾ ਜਾ ਰਿਹਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਤੋਂ ਹੈਟ੍ਰਿਕ ਮਾਰੇਗੀ, ਹੈਟ੍ਰਿਕ ਮਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀ ਅਸੀਂ ਜਗ੍ਹਾ ਬਣਾਈ ਹੈ ਦੁਬਾਰਾ ਜਗ੍ਹਾ ਬਣਾਵਾਂਗੇ, ਭਾਜਪਾ ਜਿਹੜੀ ਕਿ ਗੈਂਗਸਟਰ ਵਿਵਾਦ ਫੈਲਾ ਰਹੀ ਹੈ।
ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਇੰਨਾ ਮੂਰਖ ਸੀਐਮ ਹੈ ਕੈਸਾ, ਜਿਹੜੇ ਬੰਦੇ ਨੇ ਆਰਡਰ ਮੇਨਟੇਨ ਕਰਨੇ ਹੁੰਦੇ ਆ, ਉਹਦੇ ਐਮਐਲਏ ਸਾਹਿਬ ਆਪ ਧਰਨੇ ਲਾ ਰਹੇ ਆ। ਬੋਲਣ ਦੀ ਹਾਊਸ 'ਚ ਇਹਨਾਂ ਨੂੰ ਅਕਲ ਨਹੀਂ। ਸੀਐਮ ਨੇ ਕਿੱਦਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਬੋਲਣਾ ਹੈ, ਕਿੱਦਾਂ ਗ੍ਰਹਿ ਮੰਤਰੀ ਨੂੰ ਬੋਲਣਾ, ਉਸ ਬੋਲਣ ਦੀ ਤਾਂ ਤਹਿਜੀਬ ਭੁੱਲ ਗਏ। ਪੰਜਾਬ ਬੋਲਣ ਤੇ ਮਹਿਮਾਨ ਨਵਾਜੀ 'ਚ ਇੱਕ ਨੰਬਰ ਸੀ, ਪਰ ਇਹਨਾਂ ਨੇ ਗੈਂਗਸਟਰ ਵਾਦ ਫੈਲਾਇਆ ਆਪ। ਮੇਰੇ ਖਿਆਲ ਕੋਈ ਚੌਂਕ ਨਹੀਂ ਜਿੱਥੇ ਕਤਲ ਨਹੀਂ ਹੋ ਰਿਹਾ, ਕੋਈ ਘਰ ਨਹੀਂ ਜਿੱਥੇ ਲੁੱਟ ਖੋਹ ਨਹੀਂ ਹੋ ਰਹੀ, ਉਹਦੇ ਤੇ ਧਿਆਨ ਨਹੀਂਗਾ। ਆਪਣੀ ਸਰਕਾਰ 'ਚ ਆਪ ਧਰਨੇ ਲਾ ਰਹੇ ਆ। ਤੁਸੀਂ ਪਹਿਲੀ ਵਾਰ ਦੇਖਿਆ ਕੋਈ ਸਰਕਾਰ ਆਪਣੇ ਰਾਜ 'ਚ ਆਪ ਹੀ ਧਰਨੇ ਲਾ ਰਹੀ ਹੈ, ਆਪਣੇ ਆਪ ਨੂੰ ਫੇਲ ਸਾਬਤ ਕਰ ਰਹੇ ਆ। ਪਰ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ, ਬੀਜੇਪੀ ਦਾ ਇੱਕ ਵੀ ਵਰਕਰ ਨਹੀਂ ਡਰੇਗਾ ਤੇ ਆਪ ਦੱਬ ਕੇ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਵੀ ਕਰੇਗਾ ਤੇ ਆਪਣੀ ਜਗ੍ਹਾ ਤੇ ਖੜਾ ਵੀ ਰਹੇਗਾ, ਮੂੰਹ ਤੋੜ ਜਵਾਬ ਦੇਗਾ। ਪਚਾਨਵੇਂ ਚ ਪੰਜ ਨਹੀਂ ਰਹਿਣੇ ਇਹਨਾਂ ਦੇ।
ਬਿਲਕੁਲ, ਪਚਾਨਵੇਂ ਤੋਂ ਪੰਜ ਨਹੀਂ ਰਹਿਣੇ, ਇਹ ਦਾਅਵਾ ਜਿਹੜੇ ਕੀ ਆ ਭਾਰਤੀ ਜਨਤਾ ਪਾਰਟੀ ਦੇ ਪਾਰਸ਼ਦ ਅਤੇ ਵੱਡੇ ਲੀਡਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਦੋ ਦੇਖ ਸਕਦੇ ਹੋ ਆਮਣੇ ਸਾਹਮਣੇ ਹੋਈਆਂ ਦੋ ਪਾਰਟੀਆਂ ਦੇ ਵਿੱਚ ਟਕਰਾਅ ਦੇ ਦੇਖਦੇ ਹੋ, ਤਣਾ ਟਕਰਾਅ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟਕਰਾਅ ਜਿਹੜੇ ਕਿ ਇੱਥੇ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਪੰਜਾਬ ਦੇ Ludhiana ਦੇ ਵਿੱਚ, ਕਿ ਦੋ ਸੌ ਸ਼ਾਂਤੀਮਈ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਪ੍ਰੋਟੈਸਟ ਜਿਹੜਾ ਕਿ ਜ਼ਰੂਰ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਦਾਅਵੇ ਜ਼ਰੂਰ ਕੀਤੇ ਗਏ ਨੇ ਕਿ ਜਿਹੜੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਕਿ ਅੰਦਰ ਬਿਠਾ ਕੇ ਕਰਾਈ ਹੈ, ਨੈਸ਼ਨਲ ਟੀਵੀ ਤੇ ਚੱਲੀ ਹੈ, ਉਹ ਉਦੋਂ ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਸੀਗਾ? ਕਿੱਦਾਂ ਕਰਾਈ ਗਈ, ਕਿੱਦਾਂ ਹੋ ਗਈ ਬਿਨਾਂ ਅਫਸਰਾਂ ਦੇ ਕਹਿਣ ਤੋਂ, ਕਿੱਦਾਂ ਹੋ ਗਈ ਬਿਨਾਂ ਮੁੱਖ ਮੰਤਰੀ ਹੁਕਮਾਂ ਤੋਂ? ਮੇਰੇ ਨਾਲ ਇੰਦਰਜੀਤ ਕੌਰ ਮੇਅਰ ਜੁੜ ਚੁੱਕੇ ਨੇ Ludhiana ਦੇ, ਮੇਅਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਅੱਜ ਘਿਰਾਓ ਕੀਤਾ ਭਾਜਪਾ ਦੇ ਦਫ਼ਤਰ ਦਾ, ਕਿਹਾ ਜਾ ਰਿਹਾ ਕਿ ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਭਾਰਤੀ ਆਮ ਆਦਮੀ ਪਾਰਟੀ ਨੇ ਘਿਰਾਓ ਕੀਤਾ ਹੋਇਆ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦਾ?
ਦੇਖੋ, ਅ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਹਿੰਦੇ ਕਹਾਉਂਦੇ ਬਹੁਤ ਵੱਡੇ ਲੀਡਰ ਚਿਹਰੇ ਨੇ, ਉਹਨਾਂ ਵੱਲੋਂ ਜਿਹੜੀ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਬੇ- ਬਹੁਤ ਹੀ ਨਿੰਦਨਯੋਗ ਹੈ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਉਸ ਜਗ੍ਹਾ ਤੇ ਖੜੀ ਰਹੂਗੀ ਜਿੱਥੇ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾਊਗਾ ਜਾਂ ਪੰਜਾਬ ਪ੍ਰਤੀ ਕੁਝ ਗਲਤ ਕਿਹਾ ਜਾਏਗਾ। ਧੰਨਵਾਦ।
ਦਾ ਘਿਰਾਓ ਕੀਤਾ ਗਿਆ ਹੈ, ਗੈਂਗਸਟਰ ਵਿਵਾਦ ਦਾ ਆਰੋਪ ਲਾਇਆ ਗਿਆ ਵਾ।
ਬਿਲਕੁਲ ਸਰ, ਬਿਲਕੁਲ। ਪਰ ਇਹ ਹਰ ਪ੍ਰਵੋਕ ਕਰ ਰਹੇ ਆ। ਇੱਕ ਪਾਸੇ ਰੌਲਾ ਪਾ ਰਹੇ ਆ ਵੀ ਪੰਜਾਬ ਦੇ ਵਿੱਚ ਜੋ ਮਾਨ ਸਰ ਸਾਹਿਬ ਦੀ ਇੰਨੀ ਵਧੀਆ ਸਰਕਾਰ ਚੱਲ ਰਹੀ ਆ, ਅਮਨ ਕਾਨੂੰਨ ਨਾਲ ਚੱਲ ਰਹੀ ਆ, ਉਹਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਆ ਕਿ ਹਾਂਜੀ, ਪੰਜਾਬ ਦੇ ਵਿੱਚ ਪੁਲਿਸ ਗੁੰਡਾਗਰਦੀ ਕਰ ਰਹੀ ਆ। ਅੱਜ ਪੁਲਿਸ ਦਾ ਸਹਾਰਾ ਲਈ ਆਪ ਖੜੇ ਆ। ਤੁਸੀਂ ਇਹ ਦੇਖੋ ਕਿ ਸਰ, ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਚਲੇ ਜਾਂਦਾ, ਇੱਕ ਕੱਪੜਾ ਵਪਾਰੀ ਦਾ ਸ਼ਰੇਆਮ ਕਤਲ ਹੋ ਜਾਂਦਾ ਵਾ, ਜੇ ਪੁਲਿਸ ਉਹਨੂੰ ਬਣਦੀ ਉਹਨੂੰ ਸਜ਼ਾ ਦੇ ਦਿੰਦੀ ਆ, ਗੈਂਗਸਟਰ ਆ, ਪੁਲਿਸ ਫੜਨ ਜਾਂਦੀ ਆ ਸਰ, ਸੌ ਉਹਨਾਂ ਦੇ ਹਮਲਾ ਹੁੰਦਾ, ਮਾੜੇ ਅਨਸਰ ਆ, ਪੁਲਿਸ ਉਹਨਾਂ ਨੂੰ ਇਨਕਾਊਂਟਰ ਕਰ ਦਿੰਦੀ ਆ, ਤਾਂ ਇਹਨਾਂ ਦੇ ਲੀਡਰ ਖੜੇ ਹੋ ਕੇ ਬਿਆਨ ਦਿੰਦੇ ਨੇ ਕਿ ਹਾਂਜੀ, ਪੰਜਾਬ 'ਚ ਗੁੰਡਾ ਰਾਜ ਆ, ਪੰਜਾਬ 'ਚ ਅਮਨ ਕਾਨੂੰਨ ਵਿਵਸਥਾ ਬਹੁਤ ਖਤਰੇ 'ਚ ਆ। ਮੈਂ ਇਹਨਾਂ
ਕਹਿੰਦੇ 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 ਲਾਅ ਐਂਡ ਆਰਡਰ ਜੇ ਖਰਾਬ ਹੈਗਾ ਤੇ ਆਮ ਆਦਮੀ ਪਾਰਟੀ ਸਰਕਾਰ ਸੁੱਤੀ ਪਈ ਹੈ, ਮੌਜੂਦਾ ਸਰਕਾਰ ਆ, ਕੁਰਸੀ ਤੇ ਕੌਣ ਬੈਠਾ ਹੋਇਆ?
ਸਰ, ਤੁਹਾਡੇ ਮੈਨੂੰ ਲੱਗਦਾ ਮੀਡੀਆ ਤੋਂ ਵੱਡਾ ਕੋਈ ਮਤਲਬ ਆਈਨਾ ਨਹੀਂ ਹੁੰਦਾ। ਤੁਸੀਂ ਆਪ ਦੇਖ ਲਓ, ਇੱਥੇ ਵੀ ਪੰਜਾਬ ਪੁਲਿਸ ਆ, ਇੱਥੇ ਸਰਕਾਰ ਆ, ਦੂਜੇ ਪਾਸੇ ਮਾੜੇ ਅਨਸਰ ਜੋ ਖੜੇ ਆ, ਜਿਨ੍ਹਾਂ ਨੂੰ ਪੰਜਾਬ ਨੇ ਕਦੇ ਵੀ ਕਬੂਲਿਆ ਨਾ ਬਾਈ ਦੇ ਵਿੱਚ, ਨਾ ਐਮਪੀ ਇਲੈਕਸ਼ਨ 'ਚ, ਨਾ ਹੁਣ। ਤੁਸੀਂ ਇਹ ਦੇਖੋ, ਅੱਜ ਵੀ ਲਾਅ ਐਂਡ ਆਰਡਰ ਹੀ ਆ ਨਾ। ਸਾਡੀ ਪਾਰਟੀ ਦੇ ਕਿਸੇ ਵਲੰਟੀਅਰ ਨੇ ਕੁਝ ਕਿਹਾ? ਹਾਲਾਂਕਿ ਇਹਨਾਂ ਨੇ ਸਾਨੂੰ ਉਕਸਾਉਣ ਦੇ ਲਈ ਬਹੁਤ ਕੋਸ਼ਿਸ਼ ਕੀਤੀ, ਬਹੁਤ ਮਾੜੀ ਚੀਜ਼ਾਂ ਕੀਤੀਆਂ ਨੇ। ਇਹੀ ਪੰਜਾਬ ਪੁਲਿਸ ਆ, ਇਹਨਾਂ ਦਾ ਸਹਾਰਾ ਲਈ ਖੜੇ ਆ। ਮੈਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਹਰ ਚੀਜ਼ ਦੇ ਵਿੱਚ ਤੁਸੀਂ ਵਿਰੋਧੀਆਂ ਨੇ ਕਦੇ ਤਾਰੀਫ ਵੀ ਕਰ ਲਓ ਨਾ, ਹਰ ਚੀਜ਼ 'ਚ ਸਵਾਲਾਂ ਨਿਸ਼ਾਨ ਖੜੇ ਕਰਨੇ ਬਹੁਤ ਜ਼ਰੂਰੀ। ਕੀ ਇਹਨਾਂ ਦੇ ਜਿੱਦੇ ਰਾਜ ਨੇ ਉੱਥੇ ਕੋਈ ਮਾੜੇ ਮਤਲਬ ਦੁਰਘਟਨਾ ਨਹੀਂ ਹੁੰਦੀ ਹੈ? ਉੱਥੇ ਕੋਈ ਐਕਸ਼ਨ ਹੁੰਦੇ?
ਕਹਿੰਦੇ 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 ਯੂਪੀ ਸਭ ਤੋਂ ਵੱਡਾ ਗੈਂਗਸਟਰ ਸ਼ਹਿਰ ਕਹਿਲਾਇਆ ਜਾਂਦਾ ਜਾਂ ਸਟੇਟ ਕਹਿਲਾਇਆ ਜਾਂਦਾ। ਅੱਜ ਯੂਪੀ ਦੇ ਵਿੱਚ ਦੋ ਵੀ ਸਾਡੀ ਧੀਆਂ ਭੈਣਾਂ ਚੱਲ ਜਾਣ ਤੇ ਸ਼ਾਂਤੀਪੂਰਨ, ਤੇ ਪੰਜਾਬ ਦੇ ਵਿੱਚ ਜੇਕਰ ਨਿਕਲ ਜਾਈਏ ਤੇ ਪੰਜਾਬ ਜੇਕਰ ਨਿਕਲ ਜਾਈਏ ਤੇ ਉਸ ਬੰਦਾ ਬਾਹਰ ਨਿਕਲ ਗਲੀ ਚੋਂ ਨਿਕਲਦਾ।
ਸਰ ਸਰ ਪੰਜਾਬ ਸੁਣੋ ਸੁਣੋ ਸਰ, ਪੰਜਾਬ ਰੰਗਲਾ ਪੰਜਾਬ ਆ। ਪੰਜਾਬ ਦੀ ਰੀਸ ਤੁਸੀਂ ਦੂਜੇ ਰਾਜਾਂ ਨਾਲ ਨਾ ਕਰੋ। ਪੰਜਾਬ 'ਚ ਜਿੰਨਾ ਭਾਈਚਾਰਾ, ਪੰਜਾਬ ਵੀ ਸ਼ੁਰੂ ਤੋਂ ਮਸ਼ਹੂਰ ਨੇ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ, ਪੰਜਾਬੀ ਮਸ਼ਹੂਰ ਨੇ ਲੋਕਾਂ ਨੂੰ ਦਾਨ ਪੁੰਨ ਕਰਨ ਲਈ, ਲੰਗਰ ਲਾਉਣ ਲਈ। ਪੰਜਾਬ ਦੇ ਵਿੱਚ ਹਰ ਇੱਕ ਭਾਈਚਾਰਾ ਆਪਸ 'ਚ ਮਿਲਦਾ, ਕਿਸੇ ਭਾਈਚਾਰਾ ਖਤਰਾ ਨਹੀਂ ਹੈਗਾ। ਇਹ ਜੋ ਭਾਸ਼ਣ ਦੇ ਰਹੇ ਨੇ, ਇਹ ਭੜਕਾਊ ਭਾਸ਼ਣ ਨੇ, ਸਿਰਫ ਅਮਨ ਕਾਨੂੰਨ ਦੀ ਜਿਹੜਾ ਭੰਗ ਕਰਨ ਲਈ, ਉਹਨਾਂ ਦਾ ਵਿਵਸਥਾ ਮਾੜੀ ਕਰਨ ਦੇ ਲਈ ਇਹੋ ਜਿਹੇ ਭੜਕਾਊ ਬਿਆਨ ਦੇ ਕੇ ਮਾਹੌਲ ਖਰਾਬ ਕਰਨਾ ਚਾਹੁੰਦੇ। ਬਟ ਪੰਜਾਬੀ ਬਹੁਤ ਸਮਝਦਾਰ ਨੇ, ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਮਾੜੇ ਬਿਆਨਾਂ ਦਾ ਕਿਸੇ 'ਤੇ ਕੋਈ ਅਸਰ ਹੋਊਗਾ। ਸੋ ਅਸੀਂ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰਕੇ ਵਾਪਸ ਜਾ ਰਹੇ ਹਾਂ ਅਤੇ ਸਾਡੀ ਇਹ ਆਵਾਜ਼ ਅਸੀਂ ਕਹਾਂਗੇ ਕਿ ਭਾਜਪਾ ਦੇ ਜਿਹੜੇ ਵੱਡੇ ਲੀਡਰਾਂ ਦੇ ਕੰਨਾਂ ਤੱਕ ਜਾਵੇ ਤਾਂ ਕਿ ਉਹ ਆਪਣੇ ਲੀਡਰ ਸਮਝਾਉਣ ਕਿ
ਕਿੰਨੀ ਦੇਰ ਦਾ ਪ੍ਰਦਰਸ਼ਨ ਰਿਹਾ?
ਸਾਰਾ ਹਿੰਦੁਸਤਾਨ ਇੱਕ ਆ, ਪੰਜਾਬ।
ਕੀ ਲੱਗਦਾ ਕਿ ਸਵੇਰੇ ਸਵੇਰੇ ਜਿਹੜਾ ਪੁਤਲਾ ਜਿਹੜਾ ਫੂਕਿਆ ਗਿਆ ਸੀਗਾ, ਉਹ ਉਹਦਾ ਉਹਦਾ ਉਹਦੇ ਉਹਦੇ ਰੋਸ ਕਰਕੇ ਆਏ ਉਹਨਾਂ ਦਾ ਕਿਹਾ ਜਾ ਰਿਹਾ?
ਹਾਂਜੀ, ਕਿਉਂ ਸਰ, ਅਸੀਂ ਕਿਉਂ ਆਵਾਂਗੇ? ਸਾਹੀ ਤਾਂ ਜੋ ਉਹਨਾਂ ਵੱਲੋਂ ਭੜਕਾਊ ਬਿਆਨ ਦਿੱਤੇ ਗਏ ਨੇ ਉਹਦੇ ਖਿਲਾਫ ਚ ਆਏ ਆ ਜੀ। ਠੀਕ ਆ, ਹੱਕ ਆ, ਉਹਨਾਂ ਪ੍ਰੋਟੈਸਟ ਕਰ ਰਿਹਾ, ਕਰ ਲੈਣਾ। ਹੁਣ ਵੀ ਬਹੁਤ ਕੁਛ ਕਰ ਰਹੇ ਸੀ, ਅਸੀਂ ਕਿਹੜਾ ਰੋਕਿਆ ਜੀ? ਬਟ ਸਾਡੇ ਵੱਲੋਂ ਸਿਰਫ ਇੱਕੋ ਇੱਕ ਗੱਲ ਆ ਵੀ ਸਾਡਾ ਪੰਜਾਬ ਆ, ਸਾਡੇ ਮੁੱਖ ਮੰਤਰੀ ਸਾਹਿਬ ਦੀ ਬਹੁਤ ਵਧੀਆ ਸਰਕਾਰ ਆ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਬੇਫਜ਼ੂਲ ਬਿਆਨਬਾਜ਼ੀ ਕਰਕੇ ਉਹਨਾਂ ਦੇ ਅਕਸ ਨੂੰ ਕੋਈ ਢਾਹ ਲਾਵੇ, ਇਹ ਸਾਨੂੰ ਬਰਦਾਸ਼ਤ ਨਹੀਂ ਜੀ।
ਦੋਨੋਂ ਪਾਸੇ ਦੇਖ ਸਕਦੇ ਹੋ, ਦੋਨੋਂ ਪਾਸੇ ਦੇ ਇੱਥੇ ਦੇ ਚਾਰ ਐਮਐਲਏ ਇੱਥੇ ਪਹੁੰਚੇ ਨੇ, ਮਦਨ ਲਾਲ ਬੱਗਾ, ਅਸ਼ੋਕ ਪ੍ਰਸ਼ਰ ਪੱਪੀ ਤੇ ਤਮਾਮ ਜਿਹੜੇ ਕੀ ਹੈ ਹੋਰ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਸ਼ਰਮਪਾਲ ਸ਼ਰਮਪਾਲ ਮੱਕੜ ਜੀ ਵੀ ਪਹੁੰਚੇ ਨੇ। ਮੱਕੜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਹਾ ਜਾ ਰਿਹਾ ਹੈ ਗੈਂਗਸਟਰ ਵਿਵਾਦ ਫੈਲਾਇਆ ਗਿਆ ਵੈ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੁਹਾਡੇ ਸਰ ਮੌਜੂਦਾ ਸਰਕਾਰ ਦੇ ਅੰਦਰ ਹੀ ਹੋਈ ਹੈ, ਕੀ ਸਰਕਾਰ ਸੁੱਤੀ ਪਈ ਸੀ, ਕੀ ਹੈ?
ਨਹੀਂ, ਸਰਕਾਰ ਕੋਈ ਨਹੀਂ ਸੁੱਤੀ ਪਈ ਸੀਗੀ। ਉਹਦੀ ਕੋਈ ਜਿਹੜੀ ਹੈਗੀ ਤਾਂ ਮੈਨੂੰ ਦਿਖਾਓ ਕਿਹੜੀ ਕਿਹੜੀ ਇੰਟਰਵਿਊ ਕਦੇ ਹੋਈ ਆ, ਇੰਟਰਵਿਊ ਕਿਹੜੀ ਹੋਈ ਆ? ਤਾਂ ਇੱਥੇ ਇੱਥੇ ਛੱਡਿਆ ਹੀ ਨਹੀਂਗਾ। ਲਾਰੈਂਸ ਦੀ ਤਾਂ ਪੰਜਾਬ ਸਟੇਟ ਤੋਂ ਬਾਹਰ ਆ, ਕਿਸੇ ਜੇ- ਜੇਲ੍ਹ ਦੇ ਵਿੱਚ ਰੱਖਿਆ ਇਹਨਾਂ ਨੇ, ਸੈਂਟਰ ਗਵਰਨਮੈਂਟ ਨੇ, ਤੇ ਇੱਥੇ ਤਾਂ ਪੰਜਾਬ 'ਚ ਤਾਂ ਹੈ ਹੀ ਨਹੀਂ ਉਹ। ਹਾਂਜੀ,
ਸ਼ਰਮਪਾਲ ਜੀ, ਹੁਣ ਕਿਸ ਤਰ੍ਹਾਂ ਦਾ ਪ੍ਰੋਟੈਸਟ ਚੱਲ ਰਿਹਾ ਮੈਂ ਸ਼ਾਂਤ ਕੁਰੂਕਸ਼ੇਤਰ?
ਅਹ ਸ਼ਾਂਤੀਮਈ ਪ੍ਰੋਟੈਸਟ ਚੱਲ ਰਿਹਾ ਸੀ, ਸ਼ਾਂਤੀਮਈ ਉਹ ਕਰ ਰਹੇ ਹਾਂ ਔਰ ਜਿਹੜੇ ਬੀਜੇਪੀ ਦੇ ਮਨਸੂਬੇ ਹੈਗੇ ਨੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਦੇ, ਉਹ ਅਸੀਂ ਅਹ, ਜਿਹੜੀ ਹੈਗੀ ਅਮਨ ਸ਼ਾਂਤੀ ਭੰਗ ਹੋਣ ਦੇਵਾਂਗੇ ਨਹੀਂ। ਹਾਂਜੀ ਹਾਂਜੀ।
ਬਿਲਕੁਲ, ਗੱਲਬਾਤ ਸੁਣੀ, ਹੁਣ ਥੋੜੀ ਦੇਰ ਤੱਕ ਤੁਹਾਡੇ ਨਾਲ ਹੋਰ ਵੀ ਅਪਡੇਟ ਸਾਂਝੀ ਕਰਾਂਗੇ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ, ਰਿਪੋਰਟ। ਧੰਨਵਾਦ।